ਹਲਕਾ ਜਲਾਲਾਬਾਦ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਨੌਜਵਾਨ ਦੀ ਮੌਤ ਹੋ ਰਹੀ ਹੈ, ਜਿਸ ਦੇ ਚੱਲਦੇ ਇੱਕ ਤਾਜ਼ਾ ਮਾਮਲਾ ਹੋਰ ਸਾਹਮਣੇ ਆਇਆ ਹਲਕਾ ਜਲਾਲਾਬਾਦ ਦੇ ਪਿੰਡ ਪਾਲੀਵਾਲਾ ਦੇ ਨਜ਼ਦੀਕ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ। ਤੁਹਾਨੂੰ ਦੱਸ ਦਿੰਦੇ ਕਿ ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਪਾਲੀਵਾਲਾ ਤੇ ਕਾਠਗੜ੍ਹ ਦੇ ਨਜ਼ਦੀਕ ਗੁਜ਼ਰਨ ਵਾਲੀ ਚੰਦਭਾਨ ਡਰੇਨ ਦੇ ਕੋਲੋਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਨੌਜਵਾਨ ਹਲਕੇ ਦੇ ਪਿੰਡ ਮੂਲਿਆਂਵਾਲੀ ਦਾ ਰਹਿਣ ਵਾਲਾ ਹੈ। ਵਾਪਰੀ ਇਸ ਘਟਨਾ ਦੇ ਦੌਰਾਨ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋਈ ਹੈ। ਉਧਰ ਮੌਕੇ ਤੇ ਪਹੁੰਚੀ ਥਾਣਾ ਵੈਰੋਕਾ ਦੀ ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਹਾਜ਼ਰ ਲੋਕਾਂ ਦਾ ਕਹਿਣਾ ਸੀ ਕਿ ਪਹਿਲਾਂ ਕਾਠਗੜ੍ਹ ਪਿੰਡ ਦੇ ਵਿੱਚ ਕਾਫੀ ਨਸ਼ਾ ਵਿਕਦਾ ਸੀ ਅਤੇ ਹੁਣ ਪਿੰਡ ਪਾਲੀਵਾਲਾ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਜਿਸ ਕਰਕੇ ਅੱਜ ਇਹ ਨੌਜਵਾਨ ਨਸ਼ੇ ਦੀ ਭੇਟ ਚੜ ਗਿਆ ਹੈ। ਉਧਰ ਮੌਕੇ ਤੇ ਪਹੁੰਚੇ ਮ੍ਰਿਤਕ ਨੌਜਵਾਨ ਦੇ ਮਾਪਿਆਂ ਦੇ ਵੱਲੋਂ ਲਾਸ਼ ਦੀ ਪਹਿਚਾਣ ਕਰ ਲਈ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਲਕਾ ਜਲਾਲਾਬਾਦ ਦੇ ਵਿੱਚ ਪਿਛਲੇ 4 ਦਿਨਾਂ ਤੋਂ ਹਰ ਰੋਜ਼ ਇੱਕ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਰਿਹਾ ਏ, ਜਿਸ ਕਰਕੇ ਹਲਕਾ ਜਲਾਲਾਬਾਦ ਦੇ ਲੋਕਾਂ ਦੇ ਵਿੱਚ ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ ਏ ਅਤੇ ਲੋਕਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਨੂੰ ਹਲਕਾ ਜਲਾਲਾਬਾਦ ਤੇ ਪੂਰਨ ਤੌਰ ਤੇ ਧਿਆਨ ਦੇਣ ਦੀ ਗੱਲ ਕਹੀ ਗਈ ਹੈ। ਉਧਰ ਇਸ ਸੰਬੰਧੀ ਜਦੋਂ ਥਾਣਾ ਵੈਰੋਕਾ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ।
ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਰਾਜਨ ਹੈ ਜੀ, ਮੈਂ ਕਾਠਗੜ੍ਹ ਦਾ ਰਹਿਣ ਵਾਲਾ ਜੀ।
ਕੀ ਹੋਇਆ, ਕੀ ਮਸਲਾ ਇੱਥੇ ਅੱਜ?
ਇਹ ਜੀ ਇੱਥੇ ਮੁੰਡਾ ਮਰਿਆ ਹੈ ਗੁਪਤ ਥਾਂ ਕੇ ਟੀਕਾ ਲਾ ਕੇ ਚਿੱਟੇ ਦਾ।
ਅੱਛਾ।
ਉਸ ਕਾਰਨ ਸ਼ਹੀਦ ਕੱਲ੍ਹ ਦਾ ਮਰਿਆ ਹੈ।
ਕੋਈ ਲੱਗਾ ਪਤਾ ਕਿੱਥੋਂ ਦਾ ਇਹ ਨੌਜਵਾਨ?
ਇਹ ਜੀ ਪੁਲਿਸ ਨੇ ਉਹਨਾਂ ਦਾ ਫੋਨ ਜੇਬ ਚੋਂ ਕੱਢ ਕੇ ਫੋਨ ਕੀਤਾ ਜੀ, ਬੰਦਾ ਮੂਲੇ ਵਾਲੇ ਦਾ।
ਇਹ ਤੁਹਾਨੂੰ ਲੋਕਾਂ ਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਨੌਜਵਾਨ ਦੀ ਲਾਸ਼ ਹੈ?
ਜੀ, ਇਹ ਸਾਡਾ ਇੱਕ ਕਮੇਟੀ ਗਰੁੱਪ ਬਣਿਆ ਹੈ ਕਾਠਗੜ੍ਹ।
ਹਾਂ।
ਉਹਦੇ ਵਿੱਚ ਮੈਸੇਜ ਗਿਆ ਸੀ ਵੀ ਪਾਲੀ ਵਾਲੇ ਨਾਲੀ, ਸੇਮ ਨਾਲੀ ਤੇ ਡੈਥ ਹੋਈ ਹੋਈ ਹੈ।
ਹਾਂ।
ਅਸੀਂ ਫਿਰ ਨਾਲੀ ਨਾਲੀ ਆ ਕੇ ਪਤਾ ਕੀਤਾ ਵੀ ਇੱਥੇ ਮੁੰਡਾ ਮਰਿਆ ਸੀ। ਇਸ ਤੋਂ ਪਹਿਲਾਂ ਇੱਥੇ ਕੋਈ ਪੰਚਾਇਤ ਦੇ ਮੈਂਬਰ ਖੜੇ ਸੀਗੇ ਤੇ ਕੋਈ ਪਿੰਡ ਦੇ ਹੋਰ ਬੰਦੇ ਖੜੇ ਸੀ। ਇਹ ਪਾਲੀ ਵਾਲੇ ਥਾਂ ਤੇ ਹੈ ਜੀ।
ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਹੈ ਜੀ।
ਤੇ ਬਾਈ, ਇੱਕ ਪਾਸੇ ਪੰਜਾਬ ਸਰਕਾਰ ਤੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਨਸ਼ੇ ਨੂੰ ਰੋਕਣ ਲਈ, ਤੇ ਇੱਕ ਪਾਸੇ ਜਿਹੜੀਆਂ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਨਸ਼ਿਆਂ ਕਾਰਨ, ਕੀ ਕਹਿਣਾ ਚਾਹੋਗੇ, ਕਿਵੇਂ ਕਾਰਜਕਾਰੀ ਦੇਖਦੇ ਹੋ ਪੁਲਿਸ ਦੀ?
ਇਹ ਜੀ ਪੁਲਿਸ ਤਾਂ ਸਾਡਾ ਕੋਈ ਸਾਥ ਨਹੀਂ ਦੇ ਰਹੀ। ਵੀ ਚਲੋ ਸੀਐਮ ਭਗਵੰਤ ਮਾਨ ਨੇ ਸਕੀਮ ਸਹੀ ਚਲਾਈ, ਉਹ ਆਪਦੇ ਪੱਧਰ ਤੇ ਸਹੀ ਕੰਮ ਕਰ ਰਹੇ ਨੇ। ਸੀਐਮ ਸਾਹਿਬ ਸਹੀ ਨੇ, ਜਿਹੜੇ ਉਹਦੇ ਥੱਲੇ ਚਮਚੇ ਨੇ ਉਹ ਗਲਤ ਨੇ। ਸਭ ਕੁਝ ਉਹ ਕਰਾ ਰਹੇ ਨੇ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡਾਂ
ਨਸ਼ਾ ਜੀ ਬਹੁਤ ਵਿਕਦਾ ਵੀ ਕਾਠਗੜ੍ਹ ਤਾਂ ਸਾਡੇ ਵੀ ਅਸੀਂ ਕਮੇਟੀਆਂ ਨੇ ਕਈ ਫਰਕ ਪਾਤਾ ਵੀ ਹੁਣ ਨਾਲ ਦੇ ਪਿੰਡਾਂ 'ਚੋਂ ਮਿਲਦਾ ਹੈ ਜੀ।
ਹੁਣ ਕੋਈ ਇਹਦਾ ਜਿਹਦੀ ਡੈਥ ਹੋਈ ਹੈ, ਇਹਦੇ ਕੋਈ ਪਰਿਵਾਰਕ ਮੈਂਬਰ ਆਏ ਨੇ?
ਜੀ, ਉਹ ਪੁਲਿਸ ਨੇ ਫੋਨ ਕਰਿਆ, ਹਲੇ ਤੱਕ ਤਾਂ ਨਹੀਂ ਪਹੁੰਚੇ, ਤਕਰੀਬਨ 1.5-2 ਘੰਟੇ ਦੀ ਗੱਲ ਹੈ ਜੀ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਸਿੰਘ ਪਿੰਡ ਹੈ ਜੀ, ਸਾਡੀ ਪੈਲੀ ਨਾਲ ਹੀ ਹੈਗੀ ਹੈ ਇੱਥੇ ਨਾਲੀ ਦੇ।
ਕਿਹੜਾ ਪਿੰਡ ਹੈ?
ਆਪਣਾ ਪਿੰਡ ਚੱਕ ਪਾਲੀ ਵਾਲਾ।
ਤੇ ਇਹ ਜਿੱਥੇ ਖੜੇ ਆ, ਇਹ ਕਿਹੜੀ ਜਗ੍ਹਾ?
ਇਹ ਚੱਕ ਬਾਬੇ ਜਗ੍ਹਾ ਦੀ ਹੈਗੀ ਆ, ਬਾਬੇ ਝੰਡੇ ਦੀ ਜਾਂਦੀ ਜਗ੍ਹਾ ਜਾਂਦੀ ਇਹ।
ਤੇ ਇਹ ਜਿਹੜੀ ਇੱਥੇ ਡੈਥ ਹੋਈ ਹੈ ਨੌਜਵਾਨ ਦੀ, ਇਹ ਕਿਵੇਂ ਹੋਈ ਹੈ?
ਇਹ ਚਿੱਟਾ ਲਾ ਕੇ ਮਰਿਆ ਜੀ।
ਤੇ ਕੋਈ ਪਤਾ?
ਇਹ ਅਸੀਂ ਇੱਥੇ ਜੀ, ਆਹ ਮੋਟਰਸਾਈਕਲ ਖੜਾ ਸੀ ਉੱਤੇ ਸੜਕ ਆਪਣੇ ਰਾਹ ਦੇ ਉੱਤੇ ਖੜਾ ਸੀ ਆ।
ਅੱਛਾ ਜੀ।
ਫਿਰ ਇੱਥੇ ਆਪਣਾ ਸ਼ਿੰਗਾਰਾ ਸਿੰਘ ਹੈਗਾ ਜੀ, ਨਾਲ ਜੀ ਜ਼ਮੀਨ ਆ, ਉਹ ਨਹਾਉਣ ਲੱਗਿਆ ਸੀ ਪਰੇ ਸੇਵਨ ਵਾਲੇ ਚ।
ਅੱਛਾ ਜੀ।
ਉਹਨੇ ਵੇਖਿਆ ਤਾਂ ਬੰਦਾ ਤਾਂ ਉਹ ਮਰਿਆ ਪਿਆ ਹੈਗਾ। ਫਿਰ ਅਸੀਂ ਵੇਖਿਆ ਤੇ ਉਹ ਟੀਕਾ ਲੱਗਿਆ ਸੀ ਗੁਪਤ ਥਾਂ ਤੇ ਉਹਦਾ।
ਅੱਛਾ ਜੀ, ਇਹ ਕੋਈ ਪਤਾ ਕਦੋਂ ਕੁ ਦਾ ਇੱਥੇ ਡੈਥ ਹੋਈ ਹੈ?
ਇਹ ਕੱਲ ਕਿਤੇ ਸ਼ਾਮ ਦੀ ਹੋਈ ਵੀ ਜੀ।
ਅੱਛਾ ਜੀ, ਤੇ ਪੁਲਿਸ ਆਈ ਹੈ ਹੁਣ ਮੌਕੇ ਤੇ?
ਕੱਲ ਸ਼ਾਮ ਦਾ ਮੋਟਰਸਾਈਕਲ ਇੱਥੇ ਖੜਾ ਹੈਗਾ, ਸ਼ਾਮ 5 ਵਜੇ ਦਾ ਜੀ।
ਤੁਸੀਂ ਹੁਣ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਉਹ ਆਪਾਂ ਗੁਰਨਾਮ ਸਰਪੰਚ ਨੂੰ ਕੀਤਾ ਫੋਨ, ਸਰਪੰਚ ਨੇ ਇਹਨੂੰ ਫੋਨ ਕੀਤਾ ਪੁਲਿਸ ਵਾਲਿਆਂ ਨੂੰ।
ਜੀ, ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਵੀ ਆ।
ਇਹ ਜਿਹੜਾ ਨਸ਼ੇ ਨਾਲ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ, ਕਤਲ ਹੋਈ ਜਾਂਦੇ ਨੇ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਸਰਕਾਰ?
ਇਹਦਾ ਜੀ ਕੋਈ ਕੰਟਰੋਲ ਹੈ ਨਹੀਂਗਾ, ਬਸ ਚਿੱਟਾ ਸੀ ਵਾਧੂ ਹੋਇਆ ਫਿਰਦਾ ਹੁਣ ਤਾਂ ਜੀ।
ਅੱਛਾ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੈ, ਕਹਿੰਦੇ 80% ਖਤਮ ਹੋ ਗਿਆ।
ਵਾਧੂ ਬਾਜੀ, ਜਿੰਨਾ ਮਰਜ਼ੀ ਲਈ ਜਾਓ, ਇੱਥੇ ਕੋਈ ਪੁੱਛ ਪੜਤਾਲ ਹੈ ਨਹੀਂ।
ਇੱਥੇ ਪਾਲੀ ਵਾਲੇ ਪਿੰਡ 'ਚ ਵਿਕਦਾ?
ਵਾਧੂ ਵਾਧੂ।
ਜੀ ਸਰ, ਅੱਜ ਪਿੰਡ ਪਾਲੀ ਵਾਲੇ ਵਿਖੇ ਜਿਹੜੀ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ, ਦੱਸਿਆ ਜਾ ਰਿਹਾ ਡੈਥ ਹੋਈ ਹੈ ਨੌਜਵਾਨ ਦੀ।
ਹਾਂਜੀ, ਮੈਂ ਮੌਕੇ ਤੇ ਪੁੱਜਿਆ, ਜਿਹੜਾ ਪਾਲੀਵਾਲ ਦੇ ਪਿੰਡ ਤੇ ਚੰਦਪਾਨ ਡਰੇਨ ਹੈਗੀ ਜੀ, ਉੱਥੇ ਇੱਕ ਆਦਮੀ ਦੀ ਜਿਹੜੀ ਲਾਸ਼ ਮਿਲੀ ਹੈ ਉਹਦੇ ਸੰਬੰਧੀ ਅਸੀਂ ਜਿਹੜਾ ਉਹਦੇ ਵਾਰਸਾਂ ਤੋਂ ਜਿਹੜਾ ਪਤਾ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ। ਸਰ ਕੋਈ ਲੱਗਾ ਪਤਾ ਕਿੱਥੋਂ ਦਾ ਸੀ ਇਹ ਨੌਜਵਾਨ?
ਇਹ ਲੱਗਾ ਹੈ ਜੀ, ਅਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣਗੇ ਫਿਰ ਪਤਾ ਲੱਗੂਗਾ, ਬਾਕੀ ਪਤਾ ਲੱਗਿਆ ਵੀ ਇਹ ਮੂਲਿਆਂ ਵਾਲੇ ਪਿੰਡ ਦਾ।
ਜੀ, ਤੇ ਸਰ ਇੱਥੇ ਦੇਖਣ ਨੂੰ ਇਹ ਵੀ ਮਿਲਿਆ ਕਿ ਇਸਨੇ ਸਰਿੰਜ ਲਗਾਈ ਸੀ ਚਿੱਟੇ ਵਾਲੀ।
ਇਹ ਅਜੇ ਪੜਤਾਲ ਕਰ ਰਹੇ ਆ ਜੀ, ਪੜਤਾਲ ਤੋਂ ਬਾਅਦ ਪਤਾ ਲੱਗੂਗਾ।
ਜੀ। ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਰਹਿਣ ਵਾਲੇ?
ਮੇਰਾ ਨਾਮ ਸ਼ਿੰਦਰ ਸਿੰਘ ਜੀ, ਮੇਰਾ ਪਿੰਡ ਕਾਠਗੜ੍ਹ ਜੀ।
ਅੱਛਾ ਜੀ, ਤੇ ਕੀ ਮਸਲਾ ਕੀ ਹੋਇਆ ਇੱਥੇ?
ਇਹ ਮਸਲਾ ਹੈ ਜੀ ਚਿੱਟੇ ਦਾ ਹੀ ਜੀ।
ਹਾਂ।
ਇਹ ਪਤਾ ਨਹੀਂ ਮੂਲਿਆਂ ਦਾ ਬੰਦਾ ਹੈ, ਪਾਲੀਵਾਲ ਤੋਂ ਚਿੱਟਾ ਲੈ ਕੇ ਲਿਆ, ਉਹਨੇ ਗੁਪਤ ਜਗ੍ਹਾ ਤੇ ਟੀਕਾ ਲਾਇਆ ਜੀ, ਡੈਥ ਹੋ ਗਈ ਉਸ ਬੰਦੇ ਦੀ।
ਅੱਛਾ। ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਪਾਲੀ ਵਾਲੇ ਤੋਂ ਲਿਆ?
ਹਾਂਜੀ ਚਾਚਾ ਜੀ।
ਸਾਨੂੰ ਕਿਉਂਕਿ ਪਹਿਲਾਂ ਕਾਠਗੜ੍ਹ 'ਚ ਬੰਦੇ ਜਾਂਦੇ ਸੀਗੇ, ਕਾਠਗੜ੍ਹ 'ਚ ਬਾਹਲੀ ਰੋਕ ਹੋ ਗਈ, ਕਮੇਟੀ ਬਣ ਗਈ ਜੀ।
ਅੱਛਾ ਜੀ। ਅੱਛਾ ਅੱਛਾ
ਹਾਂਜੀ ਚਾਚਾ ਜੀ।
ਕਿਉਂਕਿ ਇਹ ਬੰਦਾ ਪਾਲੀਵਾਲ ਤੋਂ ਲੈ ਕੇ ਆਇਆ, ਇਹ ਮੂਲਿਆਂ ਦਾ ਬੰਦਾ ਹੈ, ਵੀ ਇੱਦਾਂ ਦਾ ਕੋਈ ਮੰਗ ਰਿਹਾ ਸੀ, ਚੀਜ਼ਾਂ ਮੰਗ ਮੁੰਗ ਕੇ, ਦਾਣੇ ਮੰਗ ਕੇ ਉਹ ਵੇਚ ਕੇ ਤੇ ਇਹ ਆਪਦਾ ਸਮਾਨ ਪੂਰਾ ਕਰਦਾ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਲਾਸ਼ ਮਿਲੀ ਹੈ?
ਇਹ ਸਾਡੀ ਕਮੇਟੀ ਬਣੀ ਹੈ ਜੀ, ਉਹਦੇ ਗਰੁੱਪ ਵਿੱਚ ਮੈਸੇਜ ਆਇਆ ਸਾਨੂੰ।
ਅੱਛਾ, ਤੇ ਤੁਸੀਂ ਜਿਵੇਂ ਕਮੇਟੀ ਬਣਾਈ ਹੈ, ਜਿਵੇਂ ਨਸ਼ਾ ਵਿਕਦਾ, ਸਰਕਾਰ ਨੇ ਇੱਕ ਪਾਸੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਤੇ ਇੱਕ ਪਾਸੇ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਜਲਾਲਾਬਾਦ ਅੰਦਰ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹ ਤਾਂ ਕਹਿਣ ਦਾ ਨਾਮ ਹੈ ਜੀ, ਨਸ਼ਾ ਵਿਰੁੱਧ ਜੀ, ਕੋਈ ਹੱਦਤ ਗੱਲ ਨਹੀਂ ਹੈਗੀ ਜੀ।
ਅੱਛਾ। ਹਾਂ ਹਾਂ, ਥਾਣਾ ਵੈਰੋਕਾ ਲੱਗਦਾ ਤੁਹਾਨੂੰ ਤੇ ਪੁਲਿਸ ਦੇ ਵੱਲੋਂ ਕੋਈ ਨਸ਼ਿਆਂ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ?
ਫਿਲਹਾਲ ਕੁਝ ਹੱਦ ਤੱਕ ਕਰਦੇ ਆ, ਥੋੜੇ ਟਾਈਮ ਬਾਅਦ ਛੱਡ ਦਿੰਦੇ ਆ ਜੀ, ਪੈਸੇ ਪੂਸੇ ਦੇ ਕੇ ਕੋਈ ਛੁੱਟ ਜਾਂਦਾ, ਕੋਈ ਕਿਵੇਂ ਕਰਦਾ ਜੀ।
ਹਾਂ, ਛੱਡ ਦਿੰਦੇ ਆ। ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਕਰਨਾ, ਜੇ ਕਹਿੰਦੇ ਹੋ ਪਿੰਡਾਂ ਦਾ ਸਾਥ ਦਿਓ, ਪਿੰਡਾਂ ਦਾ ਸਾਥ ਵੀ ਦਿੰਦੇ ਆ, ਪਿੰਡਾਂ ਵਾਲੇ ਬੰਦੇ ਬਹੁਤ ਸਾਥ ਦਿੰਦੇ ਆ ਜੀ।
ਹੂੰ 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 ਹੂੰ।
ਜਿਵੇਂ ਸਾਡੇ ਪਿੰਡ 'ਚ ਕਮੇਟੀ ਬਣੀ ਆ, ਨਾਲ ਦੇ ਪਿੰਡਾਂ 'ਚ ਕਮੇਟੀ ਬਣ ਜਾਏ ਤਾਂ ਬਹੁਤ ਰੋਕ ਹੋ ਜੂਗੀ। ਪੁਲਿਸ ਦਾ ਕੰਮ ਹੈ ਜੀ ਥੋੜੇ ਟਾਈਮ ਬਾਅਦ ਫੜਿਆ।